ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵ ਤੇ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਿਹੜਾ ਏਅਰ ਕੰਡੀਸ਼ਨ ਯਾਨੀ AC ਹੁੰਦਾ, ਕੀ ਉਹਦੇ ਸਿਹਤ ਦੇ ਉੱਤੇ ਕੁਝ ਬੁਰੇ ਪ੍ਰਭਾਵ ਵੀ ਪੈਂਦੇ, ਉਹਦੇ ਸਾਈਡ ਇਫੈਕਟ ਵੀ ਹੁੰਦੇ ਆ, ਕਿਉਂਕਿ ਜਿੱਥੇ ਸਾਇੰਸ ਨੇ ਤਰੱਕੀ ਕੀਤੀ ਆ ਉਹਦੀਆਂ ਬਹੁਤ ਸਾਰੀਆਂ ਸਹੂਲਤਾਂ ਹੁੰਦੀਆਂ ਜਿਹਦੇ ਨਾਲ ਸਾਨੂੰ ਫਾਇਦੇ ਹੁੰਦੇ ਆ ਤੇ ਨਾਲ ਦੀ ਨਾਲ ਉਹਦੇ ਕੁਝ ਸਾਈਡ ਇਫੈਕਟ ਬੈਡ ਬੁਰੇ ਪ੍ਰਭਾਵ ਵੀ ਪੈਂਦੇ ਆ, ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ videos ਦੇਖਦੇ ਆ। ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਇਸ ਚੈਨਲ ਦੇ ਉੱਤੇ ਤੁਹਾਨੂੰ ਹੈਲਥ ਦੇ ਸੰਬੰਧਿਤ ਮੋਟੀਵੇਸ਼ਨ, ਵੱਖਰੇ ਵੱਖਰੇ ਲੋਕਾਂ ਨਾਲ ਮੁਲਾਕਾਤਾਂ ਕਰਵਾਵਾਂਗੇ, ਹਿਊਮਨ ਸਾਈਕੋਲੋਜੀ ਦੀ ਗੱਲ ਕਰਾਂਗੇ, ਤੇ ਤੁਸੀਂ ਮੇਰਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਰਪਾ ਕਰਕੇ। ਤੇ ਦੋਸਤੋ, ਜਿੱਦਾਂ ਆਪਾਂ ਗੱਲ ਕੀਤੀ ਵੀ ਜਿਹੜੀ ਸਾਇੰਸ ਆ ਜਦੋਂ ਇਹ ਕਾਢਾ ਕੱਢਦੀ ਆ ਤੇ ਉਹਦੇ ਬਹੁਤ ਸਾਰੇ ਸਾਨੂੰ ਲਾਭ ਹੁੰਦੇ ਆ ਤੇ ਉਹਦੇ ਬੈਡ ਇਫੈਕਟ ਵੀ ਕੁਝ ਹੁੰਦੇ ਆ। ਇੱਦਾਂ ਜਿਹੜਾ ਏਅਰ ਕੰਡੀਸ਼ਨ ਆ ਸਾਇੰਸ ਦੀ ਬਹੁਤ ਹੀ ਇੱਕ ਵਧੀਆ ਕਾਢ ਆ। ਗਰਮੀਆਂ ਦੇ ਵਿੱਚ ਠੰਡ ਵਾਲਾ ਮਾਹੌਲ ਤੇ ਠੰਡਾਂ ਦੇ ਵਿੱਚ ਗਰਮੀ ਵਾਲਾ ਮਾਹੌਲ ਬਣਾਉਣ ਵਾਸਤੇ ਸਰੀਰ ਨੂੰ ਇੱਕ ਸਹੂਲਤ ਦਿੱਤੀ ਗਈ ਆ, ਇੱਕ ਆਰਾਮ ਪ੍ਰੋਵਾਈਡ ਕੀਤਾ ਗਿਆ, ਪਰ ਇਹਦੇ ਕੁਝ ਸਾਈਡ ਇਫੈਕਟ ਵੀ ਹੁੰਦੇ ਆ ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਪਹਿਲਾ ਜਿਹੜਾ ਇਹਦਾ ਨੁਕਸਾਨ ਹੁੰਦਾ ਆ ਬਈ ਜਿਹੜੀ ਸਕਿਨ ਹੈਗੀ ਉਹ ਡਰਾਈ ਹੋਣ ਲੱਗ ਪੈਂਦੀ ਹੈ, ਡੀਹਾਈਡਰੇਸ਼ਨ ਹੁੰਦੀ ਆ, ਕਿਉਂਕਿ ਜਦੋਂ AC ਚੱਲਦਾ ਤੇ ਜਿਹੜੀ ਹਵਾ ਦੇ ਵਿੱਚ ਮੋਇਸਚਰਾਈਜ਼ ਹੁੰਦਾ ਹੈਗਾ ਉਹਨੂੰ ਸੋਖ ਲੈਂਦਾ, ਹਿਊਮਿਡਿਟੀ ਜਿਹੜੀ ਹੁੰਦੀ ਉਹਨੂੰ ਸੋਖ ਲੈਂਦਾ, ਜਿਹਦੇ ਕਰਕੇ ਅੱਖਾਂ ਦੇ ਵਿੱਚ ਡਰਾਈਨੈਸ ਹੋ ਸਕਦੀ ਆ, ਲਿਪਸ ਦੇ ਉੱਤੇ, ਸਕਿਨ ਦੇ ਉੱਤੇ ਡੀਹਾਈਡਰੇਟ ਹੋ ਸਕਦੀ ਆ। ਤੇ ਜਿਹੜਾ ਥਰੋਟ ਮਤਲਬ ਕਿ ਜਿਹੜਾ ਗਲਾ ਹੁੰਦਾ ਉਹ ਸੁੱਕਣ ਲੱਗ ਪੈਂਦਾ, ਕਿਉਂਕਿ ਜਿਹੜੀ ਪਾਣੀ ਦੀ ਕਮੀ ਹੁੰਦੀ ਆ ਉਹ ਹੋਣ ਲੱਗ ਪੈਂਦੀ ਆ। ਇਸ ਕਰਕੇ ਜਿਹੜੇ ਲੋਕ ਜ਼ਿਆਦਾਤਰ AC ਵਿੱਚ ਹੀ ਬੈਠੇ ਰਹਿੰਦੇ ਆ ਉਹਨਾਂ ਨੂੰ ਸਕਿਨ ਵਾਸਤੇ ਮੋਇਸਚਰਾਈਜ਼ਰ ਯੂਜ਼ ਕਰਨਾ ਚਾਹੀਦਾ ਤੇ ਪਾਣੀ ਜ਼ਿਆਦਾ ਪੀਣਾ ਚਾਹੀਦਾ, ਕਿਉਂਕਿ ਜਿਹੜਾ ਡੀਹਾਈਡਰੇਸ਼ਨ ਆ ਉਹਦੇ ਨਾਲ ਸਰੀਰ ਨੂੰ ਹੋਰ ਵੀ ਬੁਰੇ ਪ੍ਰਭਾਵ ਪੈਂਦੇ ਆ ਤੇ ਪਾਣੀ ਦੀ ਕਮੀ ਪੂਰੀ ਕਰਨ ਵਾਸਤੇ ਪਿਆਸ ਬਹੁਤ ਜ਼ਿਆਦਾ ਲੱਗਦੀ, ਗਲਾ ਸੁੱਕਣ ਲੱਗ ਪੈਂਦਾ। ਇਸ ਕਰਕੇ ਪਾਣੀ ਦੀ ਮਾਤਰਾ ਪ੍ਰੋਪਰ ਪੀਣੀ ਚਾਹੀਦੀ ਹੈ ਤਾਂ ਕਿ ਕੋਈ ਇਹਦਾ ਬੁਰਾ ਪ੍ਰਭਾਵ ਨਾ ਪੈ ਸਕੇ। ਨੰਬਰ ਦੋ ਜਿਹੜਾ ਇਹਦਾ ਬੁਰਾ ਪ੍ਰਭਾਵ ਹੁੰਦਾ ਵੀ ਅਗਰ ਜਿਹੜਾ ਫਿਲਟਰ ਹੁੰਦਾ AC ਵਾਲਾ ਟਾਈਮ ਟੂ ਟਾਈਮ ਉਹਨੂੰ ਅਗਰ ਸਾਫ਼ ਨਹੀਂ ਕੀਤਾ ਜਾਂਦਾ ਤੇ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਡਸਟ, ਜਿਹੜੇ ਪੋਲਨ ਹੁੰਦਾ ਆ ਜਾਂ ਫਿਰ ਜਿਹੜੇ ਬੈਕਟੀਰੀਆ ਜਾਂ ਵਾਇਰਸ ਹੁੰਦੇ ਆ ਹਵਾ ਦੇ ਵਿੱਚ ਉਹਨੂੰ ਸੋਖ ਲੈਂਦਾ ਤੇ ਉਹੀ ਸਰਕੂਲੇਟ ਹੁੰਦੇ ਰਹਿੰਦੇ ਆ, ਜਿਹਦੇ ਕਰਕੇ ਕਫ ਦੀ ਪ੍ਰੋਬਲਮ ਹੋ ਸਕਦੀ ਆ, ਸਨੀਜ਼ਿੰਗ ਦੀ, ਅਸਥਮਾ ਵਰਗੀਆਂ ਵੀ ਪ੍ਰੋਬਲਮ ਹੋ ਸਕਦੀਆਂ ਅਗਰ ਜਿਹੜਾ ਫਿਲਟਰ ਉਹ AC ਦਾ ਚੰਗੀ ਤਰ੍ਹਾਂ ਸਾਫ਼ ਨਾ ਕੀਤਾ ਜਾ ਸਕੇ ਤੇ ਉਹਦੇ ਨਾਲ ਜਿਹੜੀਆਂ ਅਸਥਮਾ ਵਰਗੀਆਂ ਪ੍ਰੋਬਲਮਸ, ਫੇਫੜਿਆਂ ਦੀਆਂ ਪ੍ਰੋਬਲਮ ਵੀ ਹੋ ਸਕਦੀਆਂ। ਇਸ ਕਰਕੇ ਟਾਈਮ ਟੂ ਟਾਈਮ ਪੱਚੀ ਤੀਹ ਦਿਨਾਂ ਦੇ ਬਾਅਦ ਜਿਹੜਾ ਫਿਲਟਰ ਹੈਗਾ AC ਦਾ ਜ਼ਰੂਰ ਸਾਫ਼ ਕੀਤਾ ਹੋਣਾ ਚਾਹੀਦਾ ਆ, ਤਾਂ ਕਿ ਇਸ ਬੁਰੇ ਪ੍ਰਭਾਵ ਤੋਂ ਵੀ ਬਚਿਆ ਜਾ ਸਕੇ। ਨੰਬਰ ਤਿੰਨ ਜਿਹੜਾ ਬੁਰਾ ਪ੍ਰਭਾਵ ਹੈਗਾ AC ਦਾ ਉਹ ਹੁੰਦਾ ਹੈਗਾ ਵੀ ਥਕਾਵਟ ਮਹਿਸੂਸ ਹੋ ਸਕਦੀ ਹੈ ਜਾਂ ਫਿਰ ਹੈਡੇਕ ਯਾਨੀ ਕਿ ਸਿਰ ਦਰਦ ਹੋ ਸਕਦਾ, ਕਿਉਂਕਿ ਜ਼ਿਆਦਾਤਰ ਜਿਹੜੇ ਲੋਕ AC 'ਚ ਬੈਠੇ ਰਹਿੰਦੇ ਆ, ਜਿਹੜੀ ਚਾਰ ਦੀਵਾਰੀ ਹੁੰਦੀ ਆ ਰੂਮ ਦੀ ਉਹ ਬੰਦ ਹੁੰਦੀ ਹੈ ਪ੍ਰੋਪਰ, ਖਿੜਕੀਆਂ ਵੀ ਬੰਦ ਹੁੰਦੀਆਂ, ਪਰਦੇ ਲੱਗੇ ਹੁੰਦੇ, ਦਰਵਾਜ਼ੇ ਲੱਗੇ ਹੁੰਦੇ ਆ, ਤੇ ਰੂਮ ਦੇ ਵਿੱਚ ਜਿਹੜੀ ਕਾਰਬਨ ਡਾਈਆਕਸਾਈਡ ਜਿਹੜੀ ਹੁੰਦੀ ਆ ਉਹ ਵੱਧ ਜਾਂਦੀ ਤੇ ਆਕਸੀਜਨ ਦੀ ਕਮੀ ਹੋ ਜਾਂਦੀ ਆ, ਜਿਹਦੇ ਕਰਕੇ ਹੈਡੇਕ ਦੀ ਪ੍ਰੋਬਲਮ ਹੁੰਦੀ ਆ ਤੇ ਨਾਲ ਨਾਲ ਜਿਹੜਾ ਥਕਾਵਟ ਵੀ ਮਹਿਸੂਸ ਹੁੰਦੀ ਆ, ਕਿਉਂਕਿ ਪ੍ਰੋਪਰ ਬਾਡੀ ਨੂੰ ਆਕਸੀਜਨ ਨਹੀਂ ਮਿਲਦੀ ਹੈਗੀ। ਇਸ ਕਰਕੇ ਚਾਹੀਦਾ ਵੀ ਜਿਹੜਾ AC ਆ ਉਹਨੂੰ ਕੁਛ ਘੰਟਿਆਂ ਵਾਸਤੇ ਬੰਦ ਰੱਖਣਾ ਚਾਹੀਦਾ ਤੇ ਜਿਹੜੀ ਚਾਰ ਦੀਵਾਰੀ ਦੀ ਉਹਦੀ ਵਿੰਡੋਜ਼ ਹੁੰਦੀਆਂ ਹੈਗੀਆਂ ਜਾਂ ਦਰਵਾਜ਼ੇ ਹੁੰਦੇ ਉਹਨਾਂ ਨੂੰ ਖੋਲ੍ਹ ਕੇ ਰੱਖਣਾ ਚਾਹੀਦਾ ਤਾਂ ਕਿ ਪ੍ਰੋਪਰ ਵੈਂਟੀਲੇਸ਼ਨ ਹੋ ਸਕੇ, ਤਾਂ ਕਿ ਜਿਹੜੀ ਆਕਸੀਜਨ ਦੀ ਮਾਤਰਾ ਹੈਗੀ ਪ੍ਰੋਪਰ ਰੂਮ ਦੇ ਵਿੱਚ ਸਟੇਬਲ ਰਹਿ ਸਕੇ। ਚੌਥਾ ਪ੍ਰਭਾਵ ਹੁੰਦਾ ਬੁਰਾ ਉਹ ਹੁੰਦਾ ਹੈਗਾ ਜਿਹੜੇ ਜੁਆਇੰਟ ਆ ਤੇ ਜਿਹੜੇ ਮਸਲ ਜੋ ਸਟਿਫ ਹੋ ਸਕਦੇ ਆ, ਕਿਉਂਕਿ ਜਦੋਂ ਆਪਾਂ ਠੰਡਕ ਮਹਿਸੂਸ ਕਰਦੇ ਆਪਣੀ ਬੋਡੀ ਤੇ ਆਪਣੇ ਜਿਹੜਾ ਮਸਲਸ ਹੁੰਦੇ ਆ ਬੋਡੀ ਦਾ ਜਿਹੜਾ ਆਟੋ ਸਿਸਟਮ ਹੁੰਦਾ ਉਹ ਮਸਲਸ ਨੂੰ ਕੰਟਰੈਕਟ ਰਹਿਣ ਲਈ ਮਤਲਬ ਕਿ ਇੱਕ ਤਰ੍ਹਾਂ ਸਪੋਰਟ ਕਰਦਾ ਵੀ ਕੰਟਰੈਕਟ ਰਹਿਣ ਤਾਂ ਕਿ ਐਨਰਜੀ ਪ੍ਰੋਡਿਊਸ ਹੋ ਸਕੇ। ਜਿਹੜਾ ਇੱਦਾਂ ਦਾ ਫਿਰ ਇਫੈਕਟ ਹੁੰਦਾ, ਜ਼ਿਆਦਾਤਰ ਮਸਲ ਜਿਹੜੇ ਆ ਕੰਟਰੈਕਸ਼ਨ ਦੇ ਮੂਡ ਦੇ ਵਿੱਚ ਰਹਿੰਦੇ, ਮਤਲਬ ਕਿ ਆਕੜੇ ਇੱਕ ਤਰ੍ਹਾਂ ਰਹਿੰਦੇ ਆ, ਤੇ ਉਹਦੇ ਨਾਲ ਸਟਿਫ ਹੋ ਜਾਂਦੇ ਮਸਲ, ਤੇ ਜਿਹੜੇ ਨਾਲ ਜੁਆਇੰਟਾਂ ਦੇ ਵੀ ਬੁਰਾ ਪ੍ਰਭਾਵ ਪੈਂਦਾ ਤੇ ਮਸਲ ਦਾ ਵੀ ਬੁਰਾ ਪ੍ਰਭਾਵ ਪੈਂਦਾ, ਇੱਕ ਤਰ੍ਹਾਂ ਥੱਕ ਜਾਂਦੇ ਆ ਮਸਲ। ਇਸ ਕਰਕੇ ਸਾਰਾ ਦਿਨ ਹੀ ਏਸੀ ਵਿੱਚ ਬੈਠਣ ਤੋਂ ਪਰਹੇਜ਼ ਕਰਨਾ ਚਾਹੀਦਾ ਅਤੇ ਇਨ ਬਿਟਵੀਨ ਜਿਹੜੀ ਬੋਡੀ ਨੂੰ ਸਟ੍ਰੈਚ ਜ਼ਰੂਰ ਕਰਨਾ ਚਾਹੀਦਾ ਤੇ ਡਾਇਰੈਕਟ ਜਿਹੜੀ ਹਵਾ ਏਅਰ ਫਲੋ ਹੁੰਦਾ ਹੈਗਾ ਏਸੀ ਦਾ, ਉਸ ਤੋਂ ਵੀ ਬਚਣਾ ਚਾਹੀਦਾ, ਆਪਣੀ ਬੋਡੀ ਨੂੰ ਕਵਰ ਕਰਕੇ ਰੱਖਣਾ ਚਾਹੀਦਾ। ਏਸੀ ਵਿੱਚ ਜ਼ਿਆਦਾ ਟਾਈਮ ਬੈਠਣ ਦਾ ਜਿਹੜਾ ਪੰਜਵਾਂ ਬੁਰਾ ਪ੍ਰਭਾਵ ਹੁੰਦਾ ਵੀ ਜਿਹੜਾ ਇਮਿਊਨ ਸਿਸਟਮ ਹੁੰਦਾ ਉਹ ਵੀਕ ਹੋ ਸਕਦਾ, ਕਿਉਂਕਿ ਜਿਹੜਾ ਇੱਕ ਤਰ੍ਹਾਂ ਦਾ ਆਰਟੀਫਿਸ਼ੀਅਲ ਵੈਦਰ ਜਾਂ ਟੈਂਪਰੇਚਰ ਕ੍ਰੀਏਟ ਕੀਤਾ ਜਾਂਦਾ, ਜਿਹਨੂੰ ਬੋਡੀ ਸਮਝ ਨਹੀਂ ਪਾਉਂਦੀ ਹੈਗੀ, ਤੇ ਜਿਹੜੀ ਅਡਾਪਟੇਸ਼ਨ ਹੁੰਦੀ ਆ, ਮਤਲਬ ਕਿ ਜਦੋਂ ਟੈਂਪਰੇਚਰ ਚੇਂਜ ਹੁੰਦਾ, ਮਤਲਬ ਗਰਮੀ ਦਾ ਸੀਜ਼ਨ ਹੁੰਦਾ, ਇੱਕ ਤਰ੍ਹਾਂ ਬੋਡੀ ਆਪਣੇ ਆਪ ਨੂੰ ਉਹਦੇ ਅਕੋਰਡਿੰਗ ਢਾਲਦੀ ਆ, ਜਿਹੜਾ ਉਹ ਪ੍ਰੋਸੈਸ ਹੁੰਦੀ ਆ ਉਹ 'ਤੇ ਰੋਕ ਲੱਗ ਜਾਂਦੀ ਆ। ਤੇ ਇਹਦੇ ਨਾਲ ਕੀ ਹੁੰਦਾ, ਜਿਹੜੇ ਇਮਿਊਨ ਸਿਸਟਮ ਹੁੰਦਾ ਆ ਉਹ ਵੀਕ ਹੋਣ ਲੱਗ ਪੈਂਦਾ। ਜਿੱਦਾਂ ਤੁਸੀਂ ਫਿਰ ਏਸੀ ਤੋਂ ਬਾਹਰ ਨਿਕਲਣਾ ਸ਼ੁਰੂ ਕਰਦੇ, ਇੱਕਦਮ ਹੀ ਬੋਡੀ ਹੀਟ ਅਪ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਉਹਦਾ ਉਹਨੂੰ ਬੁਰਾ ਪ੍ਰਭਾਵ ਪੈਂਦਾ, ਕਿਉਂਕਿ ਉਹਦੀ ਉਹਨੂੰ ਆਦਤ ਨਹੀਂ ਬਣੀ ਹੁੰਦੀ ਹੈਗੀ ਏਸੀ ਦੇ ਕਰਕੇ। ਇਸ ਕਰਕੇ ਜ਼ਿਆਦਾ ਟਾਈਮ ਹੀ ਤੁਸੀਂ ਅਗਰ ਏਸੀ 'ਚ ਬੈਠੇ ਰਹਿੰਦੇ ਆ ਤੇ ਵਿੱਚ ਥੋੜ੍ਹੀ ਜਿਹੀ ਬ੍ਰੇਕ ਲੈਣੀ ਚਾਹੀਦੀ ਹੈ ਤੁਹਾਨੂੰ। ਆਊਟਸਾਈਡ ਜਿਹੜਾ ਵੈਦਰ ਹੁੰਦਾ, ਜਿਹੜਾ ਗਰਮੀ ਆ, ਉਹਦੇ ਵਿੱਚ ਵੀ ਤੁਹਾਨੂੰ ਘੁੰਮਣਾ ਜਾਂ ਬੈਠਣਾ ਚਾਹੀਦਾ ਤਾਂ ਕਿ ਤੁਹਾਡੀ ਜਿਹੜੀ ਬੋਡੀ ਦਾ ਇਮਿਊਨ ਸਿਸਟਮ ਆ ਉਹ ਸਟਰੋਂਗ ਹੋ ਸਕੇ, ਉਹਨੂੰ ਅਡਾਪਟ। ਨੰਬਰ ਛੇ ਜਿਹੜਾ ਬੁਰਾ ਪ੍ਰਭਾਵ ਹੁੰਦਾ ਏਸੀ ਵਿੱਚ ਜ਼ਿਆਦਾ ਟਾਈਮ ਬੈਠਣ ਦਾ ਬਈ ਜਿਹੜਾ ਸਿਕ ਫੀਲਿੰਗ ਸਿੰਡਰਮ ਹੋਣ ਲੱਗ ਪੈਂਦਾ। ਕਈ ਵਾਰੀ ਕਿਹੜੇ ਆਫਿਸਿਸ ਹੁੰਦੇ ਆ ਜਾਂ ਫਿਰ ਕਈ ਮਾਲ ਹੁੰਦੇ, ਉੱਥੇ ਬਹੁਤ ਹੀ ਜ਼ਿਆਦਾ ਕਰਾਊਡ ਹੋਣ ਦੇ ਕਾਰਨ ਜਿਹੜੀ ਪੋਲੂਸ਼ਨ ਹੁੰਦਾ ਆ ਹਵਾ ਦੇ ਵਿੱਚ ਵਧਣ ਲੱਗ ਪੈਂਦਾ ਤੇ ਜਿਹਦਾ ਬੁਰਾ ਪ੍ਰਭਾਵ ਪੈਂਦਾ, ਕਿਉਂਕਿ ਵੈਂਟੀਲੇਸ਼ਨ ਪ੍ਰੋਪਰ ਨਹੀਂ ਹੁੰਦੀ, ਜਿਹਨਾਂ ਅੱਖਾਂ ਦੇ ਉੱਤੇ ਪ੍ਰਭਾਵ ਪੈਂਦਾ ਆ, ਥਕਾਵਟ ਮਹਿਸੂਸ ਹੋਣ ਲੱਗ ਪੈਂਦੀ ਆ, ਇੱਕ ਤਰ੍ਹਾਂ ਬੁਖਾਰ ਜਿਹਾ ਯਾਨੀ ਮਹਿਸੂਸ ਹੋਣ ਲੱਗ ਪੈਂਦਾ। ਉਹਦਾ ਇਹੀ ਕਾਰਨ ਹੁੰਦਾ ਕਿ ਜ਼ਿਆਦਾ ਪੋਲੂਸ਼ਨ ਦੇ ਕਰਕੇ ਉਹ ਜਮ੍ਹਾਂ ਹੋ ਜਾਂਦਾ ਆ ਤੇ ਉਸ ਏਰੀਏ ਦੇ ਵਿੱਚ ਜਿੱਥੇ ਏਸੀ ਲੱਗਾ ਹੁੰਦਾ। ਇਸ ਕਰਕੇ ਉਹਦਾ ਪ੍ਰੋਪਰ ਵੈਂਟੀਲੇਸ਼ਨ ਵੀ ਹੋਣੀ ਬਹੁਤ ਜ਼ਰੂਰੀ ਆ ਤੇ ਅਵੋਇਡ ਕਰਨਾ ਚਾਹੀਦਾ ਇੱਦਾਂ ਦੀ ਜਗ੍ਹਾ ਤੇ ਜਾਣ ਜਿੱਥੇ ਜ਼ਿਆਦਾ ਰਸ਼ ਹੋਵੇ, ਏਅਰ ਕੰਡੀਸ਼ਨ ਹੋਵੇ, ਤਾਂ ਕਿ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕੋ। ਨੰਬਰ ਸੱਤਵਾਂ ਜਿਹੜਾ ਬੁਰਾ ਪ੍ਰਭਾਵ ਹੁੰਦਾ ਵੀ ਜਿਹੜੀਆਂ ਅੱਖਾਂ ਆ ਉਹ ਤੇ ਜਿਹੜਾ ਗਲਾ ਹੁੰਦਾ ਉਹ ਇਰੀਟੇਸ਼ਨ ਹੋਣ ਲੱਗ ਪੈਂਦੀ ਹੈ, ਮਤਲਬ ਕਿ ਇੱਕ ਤਰ੍ਹਾਂ ਕਫ ਹੋਣ ਲੱਗ ਪੈਂਦੀ, ਜਿਹੜੀ ਅੱਖਾਂ ਡਰਾਈ ਹੋਣ ਲੱਗ ਪੈਂਦੀਆਂ, ਕਿਉਂਕਿ ਜਿਹੜੀਆਂ ਅੱਖਾਂ ਜਦੋਂ ਆਪਾਂ ਝਮਕਦੇ ਹਾਂ ਤੇ ਇਹਦੇ ਵਿੱਚ ਇੱਕ ਤਰ੍ਹਾਂ ਦਾ ਨੇਚਰਲ ਲੁਬਰੀਕੈਂਟ ਹੁੰਦਾ, ਮਤਲਬ ਇੱਕ ਤਰ੍ਹਾਂ ਦੀ ਗਰੀਸ ਆਪਾਂ ਕਹਿ ਸਕਦੇ ਹਾਂ। ਜਦੋਂ ਫਿਰ ਡਰਾਈ ਏਸੀ ਦੀ ਹਵਾ ਹੁੰਦੀ ਜਿਹੜੀ, ਉਹਦੇ ਨਾਲ ਕੀ ਹੁੰਦਾ, ਇਹ ਸੁੱਕਣ ਲੱਗ ਪੈਂਦਾ ਤੇ ਅੱਖਾਂ ਦੇ ਵਿੱਚ ਇਰੀਟੇਸ਼ਨ ਹੋਣ ਲੱਗ ਪੈਂਦੀ ਹੈ, ਅੱਖਾਂ ਥਕਾਵਟ ਮਹਿਸੂਸ ਕਰਦੀਆਂ, ਅੱਖਾਂ ਦੇ ਉੱਤੇ ਰੈਡਨੈਸ ਆ ਜਾਂਦੀ ਹੈ। ਇੱਦਾਂ ਗਲਾ ਵੀ ਜਿਹੜਾ ਉਹ ਕਈ ਵਾਰੀ ਇੱਦਾਂ ਵੀ ਹੁੰਦੀ ਆ ਵੀ ਜ਼ਿਆਦਾ ਅਗਰ ਬੰਦਾ ਏਸੀ 'ਚ ਬੈਠਾ ਰਹਿੰਦਾ ਤਾਂ ਉਹਨੂੰ ਖਾਣ ਦੀ ਵੀ ਪ੍ਰੋਬਲਮ ਆਉਂਦੀ, ਕਿਉਂਕਿ ਜਿਹੜਾ ਗਲਾ ਉਹ ਡਰਾਈ ਹੋ ਜਾਂਦਾ। ਤੇ ਦੋਸਤੋ, ਇਹ ਸੀ ਸਾਇੰਸ ਦੀ ਕਾਢ ਏਅਰ ਕੰਡੀਸ਼ਨ ਦੇ ਕੁਝ ਸਾਈਡ ਇਫੈਕਟ, ਤੇ ਇਹ ਤੋਂ ਬਚਣ ਵਾਸਤੇ ਤੁਸੀਂ ਕੋਈ ਟਿਪਸ ਬਣਾ ਸਕਦੇ ਆ, ਜਿਵੇਂ ਕਿ ਜਿਹੜਾ ਉਹਦਾ ਟੈਂਪਰੇਚਰ ਹੁੰਦਾ ਏਸੀ ਦਾ ਤੁਸੀਂ ਚੌਵੀ ਜਾਂ ਪੱਚੀ ਛੱਬੀ ਤੱਕ ਰੱਖ ਸਕਦੇ ਆ, ਮਤਲਬ ਉਨਾ ਕੁ ਰੱਖਣਾ ਚਾਹੀਦਾ, ਤੇ ਬ੍ਰੇਕ ਇਨ ਬਿਟਵੀਨ ਲੈਣੀ ਚਾਹੀਦੀ ਆ, ਵੈਂਟੀਲੇਸ਼ਨ ਵਾਸਤੇ ਜਿਹੜੀਆਂ ਤਾਕੇ ਦਰਵਾਜ਼ੇ ਖੋਲ੍ਹਣੇ ਚਾਹੀਦੇ ਆ ਤੇ ਆਪਣੀ ਬੋਡੀ ਨੂੰ ਜਿਹੜਾ ਆਊਟਰ ਟੈਂਪਰੇਚਰ ਹੁੰਦਾ ਉਹਦੇ ਅਨੁਕੂਲ ਵੀ ਢਾਲਣਾ ਚਾਹੀਦਾ, ਤੇ ਤੁਸੀਂ ਜਿਹੜੇ ਸਾਈਡ ਇਫੈਕਟ ਉਹਨਾਂ ਤੋਂ ਥੋੜ੍ਹਾ ਉਹਨਾਂ ਨੂੰ ਮੈਨੇਜ ਕਰ ਸਕਦੇ ਆ। ਤੇ ਆਸ ਕਰਦੇ ਦੋਸਤੋ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਆ, ਕਿਰਪਾ ਕਰਕੇ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।